ਯਾਰ ਇਹ ਨਹੀਂ।
ਹਿਸਾਬ ਲਾ ਲਾ ਵੀ ਵੇਖ ਲਾ।
ਹੈਂ?
ਕਿੰਨਾ ਜ਼ਮਾਨੇ ਦਾ ਫਰਕ ਪੈ ਗਇਆ।
ਹਾਂ।
ਅੱਗੇ ਜਦੋਂ ਪਹਿਲਾਂ ਲੋਕਾਂ ਫਲੱਸ਼ਾਂ ਫਲੁੱਸ਼ਾਂ ਨਹੀਂ ਘਰ ਚ ਬਣਾਈਆਂ ਹੁੰਦੀਆਂ।
ਹੋਰ।
ਆਹ ਵਾਟਰ ਦੇ ਲਾਗੋਂ ਦੀ ਲੰਘਿਆ ਨਹੀਂ ਜਾਂਦਾ ਹੁੰਦਾ।
ਨਹੀਂ, ਵਾਕਈ ਗੰਦ ਪੈਂਦਾ, ਮੱਛਰ, ਉਹੀ ਮੱਛਰ ਕੁੜੀਆ, ਲੈਟਰਿਨ ਬਾਥਰੂਮ ਵਾਲਾ ਮੱਛਰ ਜਿਹੜਾ ਉਹ। ਗੋਰਿਆ, ਲੋਕੀ ਪੈਲਸਾਂ 'ਚ ਆਉਂਦੇ ਆ ਖਾਣ ਪੀਣ ਕਰਨ, ਅਸੀਂ ਪੈਲਸ ਛੱਡ ਕੇ ਤੇ ਲੱਗੇ ਆ ਪਟਰੀ 'ਚ ਘੁੰਮਣ। ਨਹੀਂ ਨਹੀਂ, ਚੱਲ ਕੋਈ ਨਹੀਂ, ਇਹ ਵੀ ਵੱਖਰਾ ਨਜ਼ਾਰਾ ਹੈ ਪਿੰਡਾਂ ਪੁੰਡਾਂ ਵਾਲਾ। ਆਉਂਦੇ ਆ ਫਿਰ ਗੁੜ ਵਾਲੀ ਘਰਾੜੀ ਤੇ ਬਹਿਨੇ 10 ਕੁ ਮਿੰਟ, ਗੁੜ ਗੰਨਿਆਂ ਗੁੰਨਿਆਂ ਵਾਲੀ ਜਗ੍ਹਾ ਤੇ।
ਉਹ ਬਹਿ ਜਾ।
ਉਹ ਬਹਿਣਾ ਕੀ ਆ, ਇਹ ਤੇ ਪਟੜੀ ਤੇ ਬਹਿ ਗਿਆ, ਇੱਧਰੋਂ ਆ ਗਈ ਨਾ ਕਦੇ ਗੱਡੀ ਗੁੱਡੀ ਤੇ ਇਹ ਲਾਈਨ ਰੋਕੂ ਸ਼ਹੀਦਾਂ 'ਚ ਪ੍ਰਾਪਤੀ ਹੋ ਜਾਣੀ। ਆਹ ਲਾਈਨ ਰੋਕੂ ਵਾਲਿਆਂ 'ਚ ਹੋਏ ਨਾ ਇਹ ਕੰਮ ਇਹ ਆਪਣਾ।
ਬਣਾਈ ਨਾ ਵੀਡੀਓ, ਜਦੋਂ ਲਾਗੇ ਜੇ ਆਜੂ ਉੱਠ ਕੇ ਭੱਜ ਜਾ।
ਵੀਡੀਓ ਬਣਾਉਣ ਦੀ ਜਦੋਂ ਟ੍ਰੇਨ ਆਉਂਦੀ ਆ।
ਹਾਂ।
ਇਹ ਪੁੱਤ ਆਪਣੇ ਕੋਲ ਨਹੀਂ ਸਟੰਟ ਹੋਣਾ। ਇਹ ਮੁੜ ਕੇ ਇੱਥੋਂ ਲੱਥਣਾ ਵੀ ਨਹੀਂ ਕਿਸੇ ਪਾਸੇ, ਤੇ ਪੈਲਸ 'ਚੋਂ ਲੱਭਣਾ, ਲੋਕਾਂ ਕਹਿਣਾ ਗਏ ਕਿੱਧਰਲੇ ਬੰਨੇ ਨੂੰ ਇਹ।
ਚਾਚੇ ਨੇ ਕਹਿਣਾ, ਗੱਡੀ
ਹੈਂ? ਚਾਚੇ ਦੇ ਬੇਨੇ ਇਹੋ ਸੋਚਣਾ ਵੀ ਕੋਟੀ ਲਾਹੁਣ ਗਏ, ਨਹੀਂ ਮੁੜੇ।
ਚਲੋ।
ਅੱਜ ਅਸੀਂ ਆਏ ਆਂ ਪੱਟੀ ਦੇ ਮਾਹੀ ਰਿਜ਼ੋਰਟ 'ਚ ਤੇ ਗੋਰਾ ਕਹਿੰਦਾ ਵੀ ਆਪਾਂ ਕਰਨੀ ਆ ਸੈਰ ਖੇਤਾਂ ਦੀ, ਤੇ ਖੇਤਾਂ ਦੀ ਸੈਰ ਕਰਦੇ ਕਰਦੇ ਤੇ ਅਸੀਂ ਆ ਕੇ ਬਹਿ ਗਏ ਆਂ ਆਹ ਰੇਲਵੇ ਪਟੜੀ ਤੇ। ਅੱਜ ਗੋਰਾ ਇੱਥੇ ਤੁਹਾਨੂੰ ਸਟੰਟ ਕਰਕੇ ਵਿਖਾਊ, ਜਦੋਂ ਟ੍ਰੇਨ ਆਈ ਨਾ ਤੇ ਗੋਰੇ ਨੇ ਕਰਨਾ ਇੱਥੇ ਸਟੰਟ।
ਨਾ।
ਐ ਜਦੋਂ ਫਿਲਮਾਂ 'ਚ ਨਹੀਂ ਕਰਦੇ ਤੇ ਵੀ ਇੱਕ ਦੂਜੇ ਨੂੰ ਲੈ ਕੇ ਭੱਜਣਾ, ਮੈਂ ਇੱਥੇ ਬਹੂੰਗਾ ਤੇ ਗੋਰੇ ਨੇ ਮੈਨੂੰ ਲੈ ਕੇ ਭੱਜਣਾ, ਤੇ ਇਹ ਤੋਂ ਪਹਿਲਾਂ ਮੈਂ ਭੱਜਣਾ ਤੇ ਗੋਰਾ ਮੁੜ ਕੇ ਆਪੇ ਭੱਜਦਾ ਰਹੂਗਾ।
ਇਹ ਤੂੰ ਵੀਡੀਓ ਬਣਾ ਲਈ ਨਾ, ਮੈਂ ਉੱਥੋਂ ਭੱਜੂੰਗਾ, ਟ੍ਰੇਨ ਇੱਕ ਥਾਂ ਹੀ ਹੋਣੀ ਆ।
ਮੈਨੂੰ ਬਣਨੀ।